Dera Sirsa ਮੁਖੀ ਗੁਰਮੀਤ ਰਾਮ ਰਹੀਮ ਨੇ ਆਗਾਮੀ ਪੰਜਾਬ ਦੀਆਂ ਵਿਧਾਨ ਸਭਾ ਚੋਣਾਂ ਦੌਰਾਨ ਅਕਾਲੀ ਭਾਜਪਾ ਗੱਠਜੋੜ ਦੀ ਹਮਾਇਤ ਕਰਨ ਦਾ ਐਲਾਨ ਕਰ ਦਿੱਤਾ ਹੈ। ਬੁੱਧਵਾਰ ਨੂੰ ਡੇਰੇ ਨੇ ਇਸ ਗੱਲ ਦਾ ਐਲਾਨ ਕੀਤਾ ਹੈ। ਡੇਰੇ ਦੇ ਪੰਤਾਲੀ ਮੈਂਬਰੀ ਰਾਜਸੀ ਵਿੰਗ ਦੇ ਮੈਂਬਰ ਹਰਿੰਦਰ ਮੰਗੇਵਾਲ ਇੰਸਾ ਨੇ ਇਸ ਗੱਲ ਦਾ ਐਲਾਨ ਕਰ ਦਿੱਤਾ ਹੈ। ਮੰਗੇਵਾਲ ਨੇ ਕਿਹਾ ਹੈ ਕਿ ਡੇਰੇ ਦੇ ਸ਼ਰਧਾਲੂਆਂ ਨੇ ਅਕਾਲੀ ਭਾਜਪਾ ਗੱਠਜੋੜ ਨੂੰ ਵੋਟ ਪਾਉਣ ਦਾ ਫੈਸਲਾ ਕੀਤਾ ਹੈ ਅਤੇ ਇਸ ਵਿੱਚ ਡੇਰੇ ਦਾ ਕੋਈ ਲੈਣਾ ਦੇਣਾ ਨਹੀਂ ਹੈ, ਸਗੋਂ ਇਹ ਫੈਸਲਾ ਸ਼ਰਧਾਲੂਆਂ ਦਾ ਹੈ।
ਤੇ ਜਿਹੜੇ ਅਸੂਲ ਤੇ ਸਿਧਾਂਤ ਤੇ ਲੈ ਕੇ ਚੱਲਦੇ ਐ, ਮੈਂ ਪਹਿਲਾਂ ਹੀ ਉਸ ਉਹਨਾਂ ਅਸੂਲਾਂ ਤੇ ਉਹਨਾਂ ਸਿਧਾਂਤਾਂ ਤੇ ਚੱਲਦਾ। ਸਾਨੂੰ ਸਿੱਖਿਆ ਮਿਲੀ ਹੈ ਨਸ਼ੇ ਤੋਂ ਰਹਿਤ ਲੈਣਾ ਰਹਿਣਾ ਤੇ ਸਮਾਜ ਨੂੰ ਨਸ਼ੇ ਤੋਂ ਮੁਕਤ ਕਰਨਾ, ਚੰਗੇ ਨਾਗਰਿਕ ਬਣਾਉਣੇ ਤੇ ਸਮਾਜ ਦੇ ਵਿੱਚੋਂ ਨਸ਼ੇ ਦਾ ਖਾਤਮਾ ਕਰਨਾ। ਕੈਂਪ ਲਾ ਕੇ ਜੇ ਕੋਈ ਹੈ ਇਹੋ ਜਿਹੇ ਸਾਡੇ ਨੌਜਵਾਨ ਜਿਹੜੇ ਕੋਈ ਇਸ ਪਾਸੇ ਨੂੰ ਹੈ, ਉਹਨਾਂ ਨੂੰ ਇਸ ਕੰਮ ਤੋਂ ਹਟਾ ਕੇ ਸਿੱਧੇ ਰਸਤੇ ਤੇ ਪਾਉਣਾ।
ਵੀ ਇਹਨਾਂ ਨੇ ਸਾਨੂੰ ਇਹ ਵਾਅਦਾ ਦਿੱਤਾ ਵੀ ਅਸੀਂ ਨਸ਼ੇ ਦੀ ਰੋਕਥਾਮ ਕਰਾਂਗੇ, ਲੋਕਾਂ ਦੇ ਇਲਾਜ ਕਰਾਵਾਂਗੇ, ਨਸ਼ਿਆਂ ਦੇ ਕੈਂਪ ਲਾਵਾਂਗੇ, ਵਧੀਆ ਕੰਮ ਕਰਕੇ ਦਿਖਾਵਾਂਗੇ। ਉਹ ਕੰਮਾਂ ਨੂੰ ਲੈ ਕੇ ਅਸੀਂ ਜਿਹੜਾ ਹੈਗਾ ਸਾਰੀ ਸਾਧ ਸੰਗਤ ਪੂਰਾ ਖੁੱਲ੍ਹ ਕੇ ਸਮਰਥਨ ਦੇ ਰਹੇ ਹਾਂ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਦਾ।
ਅਹ ਇਹ ਜਾਣਨਾ ਚਾਹਾਂਗੇ ਕਿ ਜੇ ਇਹ ਜਿਹੜਾ ਫੈਸਲਾ ਲਿਆ ਗਿਆ, ਇਹ ਡੇਰਾ ਮੁਖੀ ਵੱਲੋਂ ਵੀ ਲਿਆ ਗਿਆ ਜਾਂ ਸਰਕਾਰ ਦੇ ਲੈਵਲ ਤੇ ਲਿਆ ਗਿਆ?
ਨਹੀਂ, ਡੇਰਾ ਮੁਖੀ ਵੋਟਾਂ ਦੇ ਵਿੱਚ ਦਖਲ ਨਹੀਂ ਦਿੰਦੇ, ਸਿਰਫ ਉਹ ਤਾਂ ਕਹਿੰਦੇ ਵੀ ਇੱਕ ਰਹੋ। ਇਹ ਸਾਰਾ ਸੰਗਤ ਦਾ ਹੀ ਫੈਸਲਾ ਹੁੰਦਾ।